ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਬੈੜਾਂ ਸੂਈਆਂ ਹੋਈਆਂ ਤੇ ਇੱਕ ਗੱਭਣ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮਹਿੰਦਰ ਸਿੰਘ, ਪਿੰਡ ਗੌਂਸਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਮੋਬਾਈਲ ਨੰਬਰ ਆਪਣਾ?
7814477278 ਜੀ।
ਠੀਕ ਹੈ। ਪਹਿਲੇ ਨੰਬਰ ਆਪਾਂ ਜਿਹੜੀ ਜਰਸੀ ਬੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ, ਆਪਣੀ ਕ੍ਰੋਸ ਆ ਗਈ ਹੈ ਨਾ?
ਹਾਂਜੀ।
ਤੇ ਬੱਚਾ ਕੀ ਹੈ ਇਹਦੇ ਪਿੱਛੇ?
ਇਹਦੇ ਮਗਰ ਵੱਛਾ ਜੀ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ 20 ਦਿਨ।
20 ਦਿਨ ਹੋ ਗਏ ਸੂਈ ਨੂੰ। ਦੁੱਧ ਇਸ ਵਕਤ ਕਿੰਨਾ ਹਾਜ਼ਰ ਆ?
15 ਕਿਲੋ ਕੰਡੇ ਵਾਲਾ ਜੀ।
ਚਵਾ ਦਾਂਗੇ ਦੋ ਟਾਈਮ?
ਹਾਂਜੀ, ਚਵਾ ਦਾਂਗੇ।
ਤੇ ਮੁੱਲ ਇਹਦਾ ਕੀ ਹੋਊਗਾ?
ਸਾਡਾ ਮੁੱਲ 45,000 ਜੀ।
ਗੁੰਜਾਇਸ਼ ਹੋ ਜਾਊਗੀ?
ਹਾਂਜੀ।
ਚੋਣ ਚਵਾ ਦੀ ਓਕੇ ਬਿਲਕੁਲ?
ਓਕੇ, ਭਾਵੇਂ ਦੋਵੇਂ ਪਾਸੇ ਬਹਿ ਕੇ ਚੋਲੋ।
ਠੀਕ ਹੈ। ਸਵੇਰੇ ਕੈ ਵਜੇ ਚੋਏ ਕਰੀ ਅੱਜ ਇਹਦੀ ਆਪਾਂ?
ਇਹ 6:30 ਜੀ।
ਠੀਕ ਹੈ। ਸੋ ਵੀਰੋ, ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ। ਕ੍ਰੋਸ ਅੰਗ ਦੀ ਵੱਛੀ ਆ, ਦੂਜਾ ਸੂਆ ਸੂਈ ਵੀ ਆ। 15 ਲੀਟਰ ਦੁੱਧ ਇਸ ਵਕਤ ਚੋਣ ਦਾ ਹਾਜ਼ਰ ਆ, 7.5 ਲੀਟਰ ਟਾਈਮ ਦਾ। ਤੇ ਚੋਣ ਚਵਾ ਦੀ ਵੀਰ ਕਹਿੰਦਾ ਓਕੇ ਆ। ਮੁੱਲ ਸਿਰਫ 45,000 ਰੁਪਈਆ। ਚੰਗੀ ਸੇਵਾ ਕਰ ਲਾਂਗੇ, 2 2.5 3 ਕਿਲੋ ਲਗਭਗ ਹੋਰ ਵੱਧ ਸਕਦੇ 17 18, ਪਰ 17 ਕ ਮੰਨ ਕੇ ਲੈ ਲਓ, ਸੇਵਾ ਕਰਾਂਗੇ ਇੰਨਾ ਵੱਧ ਜੂਗੀ। ਤੇ 15 16 ਦਿਨ ਹੋ ਗਏ ਸੂਈ ਨੂੰ ਇਹਨੂੰ, ਮੈਲਾ ਵਗੈਰਾ ਮੇਰੇ ਹਿਸਾਬ ਨਾਲ ਸ਼ਾਇਦ ਮਾਰ ਗਈ ਹੋਵੇ। ਤੇ ਮੈਲਾ ਵਗੈਰਾ ਚੱਲ ਗਈ ਵੀਰੇ?
ਚੱਲੀ ਜਾਂਦੀ ਹੈ ਬਸ ਜੀ ਹਜੇ।
ਠੀਕ ਹੈ, 2 ਲੀਟਰ ਕਪੈਸਿਟੀ ਹੋ ਰਹੀ ਹੈ ਵਧਣ ਦੀ, ਹਨਾ?
ਹਾਂਜੀ।
ਠੀਕ ਹੈ। ਤੇ ਦੂਜੇ ਨੰਬਰ ਜਿਹੜੀ ਆਪਾਂ ਤਾਜੀ ਬੈੜ ਦੇਖੀ ਜਾਂਦੇ, ਕਦੋਂ ਸੂਈ ਹੈ?
ਇਹ ਤੜਕੇ 6 ਵਜੇ ਸੂਈ ਹੈ ਜੀ।
ਬੱਚਾ ਨੇ ਕੀ ਦਿੱਤਾ?
ਵੱਛੀ ਦਿੱਤੀ, ਬਹੁਤ ਟੌਪ ਦੀ ਦਿਖਾਇਆ ਵੱਛੀ ਟਿਕਾ ਕੇ ਮੜੀ।
ਸੋ ਵੱਛੀ ਦੇਖੋ, ਕਿਆ ਬਾਤ ਆ ਬੁਲਬੁਲ ਦਾ।
ਬੇਲ ਬੋਲ ਦੇਖੋ ਵੱਛੀ ਦੀ।
ਠੀਕ ਹੈ, ਚੰਗੀ ਜਿੰਦ ਨਾਲ ਚੰਗੇ ਸੀਮਤ ਲੱਗਦੇ ਗਏ ਨਾ।
ਹਾਂ, ਜਿਵੇਂ ਮਾਂ ਦੀ ਬੇਲ ਉਵੇਂ ਇਹਦੀ ਆ।
ਠੀਕ ਹੈ, ਜੇਰ ਵਗੈਰਾ ਡਨ?
ਹਾਂਜੀ, ਓਕੇ ਜੀ, ਅੰਦਰ ਪਈ ਆ।
ਠੀਕ ਹੈ। ਤੇ ਕਿੰਨਾ ਕੁ ਬੋਲਾ ਚੋਦਾ ਸੀ ਵੀਰੇ ਆਪਾਂ ਇਹਦਾ?
ਬੋਲਾ 5 ਕਿਲੋ ਚੋਇਆ ਜੀ।
5 ਕਿਲੋ। ਅੰਦਾਜ਼ਾ ਇਹ ਲਾਈਏ ਵੀ ਆਪਾਂ ਇਹ ਕਿੰਨਾ ਕੁ ਦੁੱਧ ਪਾ ਸਕਦੇ ਹਾਂ ਹਜੇ?
25 ਕਿਲੋ ਖੁੱਲਾ ਪਾਊ ਜੀ।
24 25 ਕਿਲੋ।
ਹਾਂਜੀ।
ਤੇ ਧਾਰਾ ਧੂਰਾ ਓਕੇ ਆ?
ਜਮਾ ਓਕੇ ਆ, ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ ਬੱਚਾ ਲਾ ਕੇ ਜੀ।
ਸੋ ਬੱਚਾ ਲਾ ਗਿਆ, ਆਪਾਂ ਤੁਹਾਨੂੰ ਧਾਰਾ ਮਾਰ ਕੇ ਦਿਖਾਉਂਦੇ ਆ। ਜੇਰ ਵਗੈਰਾ ਹੈਗੇ, ਕੰਮ ਡਨ। ਤੇ ਲੇਵਾ ਦੇਖੋ, ਕਿਆ ਬਾਤਾਂ, ਪੂਰਾ ਸੋਹਣਾ ਸਾਫ ਸੁਥਰਾ ਬੈੜ, ਚੰਗੀਆਂ ਹਵਾਨੇ ਤੇ ਨਾੜਾਂ ਵਗੈਰਾ ਚੰਗੀਆਂ ਦਿਖਾਈ ਦਿੰਦੀਆਂ ਸੋਹਣੀਆਂ। ਸੋ ਵੀਰੋ, ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣ ਲੱਗਿਆ। ਤੇ ਮਗਰ ਰਸਨਾ ਵੀਰ ਮਾਰਦੀ। ਸੋ ਚੋਣ ਚਵਾ ਦੇਖੋ ਇੱਕ ਨੰਬਰ। ਤੇ ਵੀਰੇ ਮੁੱਲ ਆਪਾਂ ਇਹਦਾ ਕੀ ਰੱਖਿਆ ਹੈਗਾ?
ਮੁੱਲ ਦੇਣ ਲੈਣ ਹੀ ਕਰਨਾ ਜੀ 75,000।
ਠੀਕ ਹੈ, ਮਾਨਤਾਨ ਹੋ ਜਾਊਗਾ।
ਹਾਂ, ਬੇਲ ਬੂਲ ਬਹੁਤ ਹੈ, ਪਰ ਰੇਲ ਦੀ ਜਿੰਨੀ ਦੀ ਆ।
ਸੋ ਵੀਰੋ, ਜਮਾ ਵਾਕਈ ਗੱਲ ਜਾਇਜ਼ ਆ ਵੀ ਰੇਲ ਦੇ ਇੰਜਣ ਪਿੱਛੇ ਵੱਛੀ ਸੂਈ ਸਬਾਈ, ਧਾਰਾ ਵਗੈਰਾ ਓਕੇ। 75,000 ਰੁਪਇਆ ਕੀਮਤ ਆ, ਦੁੱਧ 25 ਕਿਲੋ ਤੋਂ ਪਾਰ ਪਾਊਗੀ ਆਰਾਮ ਨਾਲ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ ਚੰਗਾ, ਕੱਦ ਕਾਠ ਜਿੰਦ ਜਾਨ ਵਾਲੀ ਵੱਛੀ ਆ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈੜ ਦਾ, ਪੂਰਾ ਸੋਹਣਾ ਸਾਫ ਸੁਥਰਾ। ਤੇ ਬਾਕੀ ਮੂੰਹ ਮੱਥਾ ਚੰਗਾ ਚੰਗਾ, ਜਿੰਦ ਜਾਨ ਵਾਲੀ ਵੱਛੀ ਆ ਤੇ ਸੂਈ ਸਵਾਈ ਆ ਜਮਾ। ਸੋ ਬਾਕੀ ਲੇਵਾ ਵਗੈਰਾ ਦੇਖ ਸਕਦੇ ਹੋ। ਬਸ ਠੀਕ ਆ, ਮੰਨ ਲਾ ਵੀਰੇ। ਤੇ ਵੀਰੇ ਪਹਿਲੇ ਪੈਰ ਤੋਂ ਮਾੜਾ ਜਿਹਾ ਲੰਘ ਮਾਰ ਦੇ, ਕੀ ਚੱਕਰ ਹੋ ਗਿਆ ਇਹਨੂੰ?
ਇਹ ਡਾਕਟਰ ਮਾੜਾ ਜਿਹਾ ਪੈਰ, ਉਹ ਪੈਰ ਮੁੱਚ ਗਿਆ ਲਾਉਣ ਤੋਂ ਡਾਲੇ ਤੋਂ।
ਠੀਕ ਆ, ਪਹਿਲਾ ਪੈਰ ਤਾਂ ਇਹ ਤਕਲੀਫ ਮੰਨਦੀ ਹੈ ਨਾ, ਕੱਚੇ ਥਾਂ ਤੇ ਤੁਰਦੀ ਆ।
ਹਾਂ ਹਾਂ ਹਾਂ।
ਤੇ ਅੱਗੇ ਤੀਜੇ ਨੰਬਰ ਜਿਹੜੇ ਆਪਾਂ ਵੱਛੀ ਦੇਖੀ ਜਾਂਦੇ ਆ,
ਇਹ ਪਲੂਣ ਸੂੰਦੀ ਹੈ ਜੀ।
ਠੀਕ ਹੈ, ਇਹ ਦੰਦੋਂ ਕਿਵੇਂ ਹੈ ਜੀ?
ਹਾਂਜੀ। ਦੰਦੋਂ ਛਿੱਗੀ ਹੈ ਜੀ।
ਠੀਕ ਹੈ, ਕੈ ਕੁ ਦਿਨ ਲਗਭਗ ਲੈ ਜੂਗੀ?
ਇਹਦੇ ਪਏ 10 ਦਿਨ ਪੈਂਡਿੰਗ।
10 ਕੁ ਦਿਨ ਇਹਦੇ ਸੂਣ ਚ ਪੈਂਡਿੰਗ ਪਏ ਹੈਗੇ ਤੇ ਬਾਕੀ ਲੇਵਾ ਲੂਵਾ ਬਹੁਤ ਚੰਗਾ, ਸਾਫ ਸੁਥਰਾ।
ਵੱਡੀ ਵੱਡੀ ਬਹੁਤ ਆ ਬਾਕੀ ਦੇਖੋ।
ਠੀਕ ਹੈ, ਤੇ ਬਾਕੀ ਉਮਰ ਭਰ ਕੇ ਬਣੀ ਆ ਪੂਰੀ, ਹਨਾ?
ਹਾਂਜੀ।
ਦੁੱਧ ਦਾ ਅੰਦਾਜ਼ਾ ਯਾਰ ਜੀ ਕਿੰਨਾ ਦੇ ਦੂ ਤੁਹਾਡੇ ਹਿਸਾਬ ਨਾਲ?
ਦੁੱਧ ਦੇ ਦੂ 20 ਪਲੱਸ।
ਤੇ ਦਰਾਉਣਾ ਕਿਉਂਕਿ ਉਮਰ ਪੂਰੀ ਭਰ ਕੇ ਸੂਈ ਆ ਨਾ ਆਪਦੀ, ਤੇ ਦਿਨ ਲਗਭਗ 5-4 ਦਿਨ ਲੈ ਜੂ, ਹਨਾ?
ਹਾਂਜੀ ਹਾਂਜੀ।
ਸੋ ਹਫ਼ਤਾ ਤੱਕ ਮੰਨ ਸਕਦੇ ਆ। ਤੇ ਘੋੜੀ ਵਰਗੀ ਬੱਚੀ ਆ ਜਮਾ ਜਾਂਦੇ ਜਾਂਦੇ। ਸੋ ਦੇਖੋ ਤੋਰਾ ਵਗੈਰਾ ਕਿਆ ਬਾਤ ਆ, ਪੂਰੀ ਸਾਫ ਸੁਥਰੀ, ਹੱਡਾਂ ਪੈਰਾਂ ਦੀ ਮਜ਼ਬੂਤ ਤੇ ਬਾਕੀ ਥਣਾਂ ਦੀ ਬਿੱਥੀ ਬਹੁਤ ਜ਼ਿਆਦੇ ਆ। ਤੇ ਇਹਦੀ ਕੀਮਤ ਆਪਾਂ ਕੀ ਰੱਖੀ ਹੈ ਜੀ?
ਇਹਦਾ 75,000 ਆ ਜੀ।
ਸੋ 75,000 ਰੁਪਏ ਇਹਦੀ ਕੀਮਤ ਆ, ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਤੀਜੇ ਨੰਬਰ ਜਿਹੜੀ ਬੱਚੀ ਦਿਖਾਈ ਜਾਂਦੇ ਆ ਤੇ ਥਣਾਂ ਦੀ ਦੇਖੋ ਪੂਰੀ ਸਾਫ ਸੁਥਰੀ, ਬਿਲਕੁਲ ਕੰਪੈਕਟ ਆਰਡਰ ਆ, ਸਾਫ ਸੁਥਰੀ।
ਘੋੜੀ ਆ ਬਣੀ ਤਣੀ ਬਸ।
ਸੋ ਦੂਜੇ ਨੰਬਰ ਦਿਖਾਤੀ ਆਪਾਂ ਸੂਈ ਵੀ, ਪਹਿਲੇ ਤੇ ਵੀ ਸੂਈ ਵੀ। ਤਿੰਨ ਨਗ ਵੀਰ ਕੋਲ ਸੇਲ ਆ, ਪਿੰਡ ਗੌਸਪੁਰਾ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।